ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਅਨੁਸਾਰ ਜਿਹੜੇ ਸਾਡੇ ਭਰਮ ਭੁਲੇਖੇ ਪਏ ਆ ਜਾਂ ਜਿਹੜੀਆਂ ਟਰਮਸ ਅਸੀਂ ਯੂਜ਼ ਕਰਦੇ ਹਾਂ, ਉਹਨਾਂ ਬਾਰੇ ਅਸੀਂ ਡਿਟੇਲ ਵਿੱਚ ਗੱਲਾਂ ਬਾਤਾਂ ਕਰੀਏ। ਤੇ ਪਲੀਜ਼ ਇਹਨੂੰ ਪੂਰਾ ਸੁਣਿਆ ਕਰੋ ਤਾਂ ਕਿ ਪੂਰੀ ਡਿਟੇਲ ਤੁਹਾਨੂੰ ਸਮਝ ਆ ਸਕੇ ਤੇ ਉਹਦੇ ਉੱਤੇ ਤੁਸੀਂ ਕੁਐਸਚਨ ਜਾਂ ਕਮੈਂਟਸ ਜਾਂ ਜੋ ਵੀ ਹੈ ਉਹਦੇ ਤੇ ਕਰ ਸਕੋ। ਗੁਰਬਾਣੀ ਕੋਈ ਸ਼ਾਰਟਕਟ ਵਿਸ਼ੇ ਨਹੀਂ ਹੈ, ਬਟ ਸਾਨੂੰ ਇਸ ਕਰਕੇ ਲੰਬੇ ਤੌਰ ਤੇ ਸਾਨੂੰ ਪੂਰੀ ਡਿਟੇਲ ਸਮਝ ਜੇ ਆਵੇ ਤੇ ਅਸੀਂ ਆਪਣੇ ਆਪ ਨੂੰ ਜ਼ਿਆਦਾ ਸੁਧਾਰ ਸਕਦੇ ਹਾਂ ਤੇ ਅਸੀਂ ਕਰ ਸਕਦੇ ਹਾਂ। ਸਾਨੂੰ ਕੁਝ ਸਰੋਤਿਆਂ ਨੇ ਕਿਹਾ ਇਹਨੂੰ ਸ਼ਾਰਟ ਕਰੋ, ਪਰ ਅਸੀਂ ਸ਼ਾਰਟ ਵਰਸ਼ਨ ਦੀ ਬਜਾਏ ਅਸੀਂ ਇਸੇ ਕਰਕੇ ਕਹਿ ਰਹੇ ਹਾਂ ਕਿ ਇਹ ਲੌਂਗ ਹੋ ਜਾਂਦਾ, ਤੇ ਪਲੀਜ਼ ਸਾਰਾ ਸੁਣਿਆ ਕਰੋ ਔਰ ਤਾਂ ਕਿ ਤੁਸੀਂ ਅਸੀਂ ਸਾਰੇ ਜਣੇ ਅੰਡਰਸਟੈਂਡ ਕਰ ਸਕੀਏ ਕਿ ਜਿਹੜੀ ਟਰਮ ਹੈ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਵਾਗਤ ਹੈ ਜੀ। ਸਾਡੀ ਇਹ ਜਿਹੜੀ ਪਲੇਲਿਸਟ ਚੱਲ ਰਹੀ ਹੈ, ਇਹ ਵਹਿਮ ਭਰਮਾਂ ਦੇ ਉੱਤੇ ਚੱਲ ਰਹੀ ਹੈ, ਅੰਧ ਵਿਸ਼ਵਾਸ ਜਿਹੜੇ ਸਾਡੇ ਵਿੱਚ ਪਾਏ ਜਾਂਦੇ ਆ। ਅੱਜ ਅਸੀਂ ਜਿਹੜੀ ਗੱਲ ਕਰਨਾ ਚਾਹੁੰਦੇ ਹਾਂ ਉਹ ਭਰਮ ਦੀ ਕਰਨਾ ਚਾਹੁੰਦੇ ਹਾਂ ਕਿ ਗੁਰਬਾਣੀ ਵਿੱਚ ਭਰਮ ਦੀ ਰੂਪ ਰੇਖਾ ਕੀ ਦੱਸੀ ਹੈ। ਗੁਰੂ ਮਹਾਰਾਜ ਨੇ ਭਰਮ ਵਰਡ ਕਈ ਵਾਰੀ ਵੀ ਯੂਜ਼ ਵੀ ਕੀਤਾ, ਤੇ ਉਹ ਭਰਮ ਦੀ ਰੂਪ ਰੇਖਾ ਕੀ ਹੈ, ਪਹਿਲਾ ਸਵਾਲ ਸਾਡਾ ਇਸੇ ਤੇ ਹੈ।
ਹਾਂਜੀ, ਆਪਾਂ ਇਹਦੇ ਚੋਂ ਕਿ ਪਹਿਲਾਂ ਜਿਹੜਾ ਸ਼ੁਰੂ ਜਦੋਂ ਇਹ ਜਿਹੜਾ ਵਿਸ਼ਾ ਕੀਤਾ ਸੀਗਾ ਤੇ ਭਰਮ ਦੇ ਜਿਹੜੇ ਅੱਖਰੀ ਅਰਥ ਆ, ਜੋ ਪਰਿਭਾਸ਼ਾ, ਇਹਦੇ ਵੱਲ ਅਸੀਂ ਸੰਖੇਪ ਵਿੱਚ ਜਿਹੜੇ ਆਪਣੇ ਦਰਸ਼ਕ ਆ ਉਹਨਾਂ ਦਾ ਧਿਆਨ ਦਵਾਇਆ ਸੀਗਾ।
ਹਾਂਜੀ ਹਾਂਜੀ,
ਗੁਰਬਾਣੀ ਵਿੱਚ ਇਹ ਕਿੰਨਾਂ ਅਰਥਾਂ ਵਿੱਚ ਵਰਤਿਆ ਗਿਆ, ਸੰਖੇਪ ਵਿੱਚ ਆਪਾਂ ਇਹਦੀ ਵੀ ਚਰਚਾ ਕੀਤੀ ਸੀ।
ਠੀਕ ਹੈ,
ਅੱਜ ਅਸੀਂ ਜਿਹੜਾ ਗੁਰਬਾਣੀ ਵਿੱਚੋਂ ਭਰਮ ਸ਼ਬਦ ਜਿਹਦੇ ਵਿਸ਼ੇਸ਼ ਤੌਰ ਤੇ ਜਿਸ ਦੀ ਗੱਲ ਕਰ ਰਹੇ ਹਾਂ, ਜਿਹੜਾ ਵਹਿਮ ਭਰਮ ਆਮ ਸ਼ਬਦ ਜਿਹੜਾ ਵਰਤਿਆ ਜਾਂਦਾ, ਉਸ ਪ੍ਰਕਰਨ ਨੂੰ ਹੀ ਧਿਆਨ ਵਿੱਚ ਰੱਖਦੇ ਹਾਂ ਅਸੀਂ ਇਸ ਸ਼ਬਦ ਦੀ ਜਿਹੜੀ ਆ, ਜੋ ਤੁਹਾਡਾ ਸਵਾਲ ਆ, ਇਹਦੀ ਰੋਸ਼ਨੀ ਵਿੱਚ ਹੀ ਅਸੀਂ ਭਰਮ ਸ਼ਬਦ ਦੀ ਚਰਚਾ ਕਰਨ ਲੱਗੇ ਹਾਂ।
ਠੀਕ,
ਇਸ ਲਈ ਸਾਨੂੰ ਵਾਰ-ਵਾਰ ਕੁਝ ਗੱਲਾਂ ਦੁਹਰਾਉਣੀਆਂ ਪੈਂਦੀਆਂ ਕਿ ਸਾਡੇ ਕੁਝ ਜਿਹੜੇ ਦਰਸ਼ਕ ਆ, ਉਹ ਜਦੋਂ ਕੋਈ ਇੱਕ ਅੱਧਾ ਪ੍ਰੋਗਰਾਮ ਦੇਖਦੇ ਆ ਤਾਂ ਉਹਨੂੰ ਦੇਖ ਕੇ ਹੀ ਉਹ ਸਮਝ ਲੈਂਦੇ ਆ ਕਿ ਸ਼ਾਇਦ ਅਸੀਂ ਆਹ ਪੁਆਇੰਟ ਛੱਡ ਦਿੱਤਾ, ਆਹ ਪੱਖ ਛੱਡ ਦਿੱਤਾ।
ਹਾਂਜੀ,
ਤਾਂ ਉਹ ਕਈ ਵਾਰਾਂ ਜਿਹੜੇ ਨਾਰਾਜ਼ ਵੀ ਹੁੰਦੇ ਆ, ਕਈ ਤਰ੍ਹਾਂ ਨਾਰਾਜ਼ਗੀ ਵੀ ਬੜੇ ਅਜੀਬ ਢੰਗ ਨਾਲ ਉਹ ਜ਼ਾਹਰ ਕਰਦੇ ਆ। ਇਸ ਲਈ ਸਾਡੀ ਤੁਸੀਂ ਜਿਵੇਂ ਬੇਨਤੀ ਕੀਤੀ ਆ ਕਿ ਤੁਸੀਂ ਜ਼ਰੂਰ ਹਰ ਪੱਖ ਜਿਹੜਾ ਉਹ ਸੁਣੋ। ਜਿਸ ਪੱਖ ਦੀ ਅਸੀਂ ਵਿਸ਼ੇਸ਼ ਰੂਪ ਵਿੱਚ ਚਰਚਾ ਕਰ ਰਹੇ ਹੁੰਦੇ ਹਾਂ, ਅਸੀਂ ਉਸ ਤੱਕ ਹੀ ਸੀਮਿਤ ਰਹਿਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ,
ਇਸ ਲਈ ਉਹਨੂੰ ਉਸ ਐਂਗਲ ਤੋਂ ਹੀ ਦੇਖਿਆ ਸਮਝਿਆ ਜਾਏ।
ਠੀਕ
ਹਾਂ, ਜੇਕਰ ਕਿਸੇ ਵੀਰ ਭੈਣ ਨੂੰ, ਕਿਸੇ ਸੱਜਣ ਨੂੰ ਐਸਾ ਲੱਗਦਾ, ਕਿਉਂਕਿ ਸਾਡਾ ਕੋਈ ਦਾਅਵਾ ਨਹੀਂ ਕਿ ਅਸੀਂ ਹੀ ਜਿਹੜਾ ਉਹ ਜੋ ਸਮਝ ਸਾਨੂੰ ਆਈ ਆ ਇਹ ਇਹੀ ਆ, ਇਸ ਤੋਂ ਬਾਹਰ ਕੁਛ ਨਹੀਂ, ਐਸਾ ਸਾਡਾ ਬਿਲਕੁਲ ਦਾਅਵਾ ਨਹੀਂ।
ਕੰਪਲੀਟ,
ਜੇਕਰ ਸਾਡੇ ਕਿਸੇ ਸ਼ਬਦ ਤੋਂ ਕਿਸੇ ਨੂੰ ਐਸਾ ਲੱਗਦਾ ਹੋਵੇ ਤਾਂ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਾਡੀ ਇਹ ਬਿਲਕੁਲ ਐਸੀ ਮਨੌਤ ਨਹੀਂ, ਐਸੀ ਧਾਰਨਾ ਨਹੀਂ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਸੱਜਣ ਜੇਕਰ ਕਿਸੇ ਨੂੰ ਲੱਗਦਾ ਤਾਂ ਉਹ ਚੰਗਾ ਹੈ ਕਿ ਜਿਹੜਾ ਆਪਣਾ ਪੱਖ ਆ ਜੋ ਉਹਨਾਂ ਨੂੰ ਸਮਝਾ ਤਾਂ ਉਹ ਜ਼ਰੂਰ ਜਿਹੜਾ ਉਹਦਾ ਜ਼ਿਕਰ ਕਰ ਦਿਆ ਕਰਨ ਉਸ ਪੱਖ ਦਾ, ਤਾਂ ਕਿ ਅਸੀਂ ਜੇਕਰ ਉਹ ਦੇਖ ਕੇ ਜੇ ਸਾਨੂੰ ਲੱਗਦਾ ਮਹਿਸੂਸ ਹੋ ਰਿਹਾ ਕਿ ਉਹ ਠੀਕ ਆਖ ਰਹੇ ਆ ਤਾਂ ਸਾਨੂੰ ਮੰਨਣ ਵਿੱਚ ਕੋਈ ਹਰਜ ਨਹੀਂ, ਸਾਨੂੰ ਖੁਸ਼ੀ ਹੋਊਗੀ।
ਕੋਈ ਹੱਲ
ਪਰ ਜੇ ਲੱਗ ਰਿਹਾ ਕਿ ਅਸੀਂ ਜੋ ਗੱਲ ਕਹਿਣਾ ਚਾਹੁੰਦੇ ਹਾਂ ਉਹ ਗੱਲ ਜਿਹੜੀ ਆ ਉਹਨੂੰ ਬਿਲਕੁਲ ਨਜ਼ਰ ਅੰਦਾਜ਼ ਕਰਕੇ ਇੱਕ ਵੱਖਰੇ ਪੱਖ ਤੋਂ ਦੇਖ ਕੇ, ਐਂਗਲ ਤੋਂ ਦੇਖ ਕੇ ਆਖਿਆ ਜਾ ਰਿਹਾ, ਤਾਂ ਅਸੀਂ ਜ਼ਰੂਰ ਇਹਦੇ ਬਾਰੇ ਦੋ ਸ਼ਬਦ ਆਖਣਾ ਜਿਹੜਾ ਆਪਣਾ ਉਹ ਫਰਜ਼ ਸਮਝਾਂਗੇ।
ਠੀਕ ਠੀਕ ਹੈ ਜੀ,
ਤੋ ਇਸ ਲਈ ਭਰਮ ਸ਼ਬਦ ਜਿਹੜਾ ਇਸ ਜਿਹੜਾ ਸੰਬੰਧਿਤ ਜਿਸ ਜਿਹੜਾ ਵਿਸ਼ਾ ਇਹਦੇ ਨਾਲ ਉਹ ਭਰਮ ਸ਼ਬਦ ਜਿਹੜਾ ਇੱਕ ਤੋਂ ਵੱਧ ਅਰਥਾਂ ਵਿੱਚ ਬਾਣੀ ਵਿੱਚ ਵਰਤਿਆ ਗਿਆ, ਪਰ ਜਿਹੜਾ ਭਰਮ ਜੋ ਵਹਿਮ ਭਰਮ ਜਿਹੜਾ ਆਪਾਂ ਸ਼ਬਦ ਵਰਤਦੇ ਹਾਂ ਜੁੱਟ ਰੂਪ ਵਿੱਚ ਇਕੱਠਾ ਵਰਤ ਲੈਂਦੇ ਹਾਂ ਆਪਾਂ। ਸ਼ੁਰੂ ਵਿੱਚ ਖੈਰ ਵਹਿਮ ਅਤੇ ਭਰਮ ਦਾ ਜੋ ਸੂਖਸ਼ਮ ਅੰਤਰ ਆ ਇਹਦੇ ਤੇ ਆਪਾਂ ਚਰਚਾ ਕਰ ਚੁੱਕੇ ਹੋਏ ਹਾਂ। ਪਰ ਗੁਰਬਾਣੀ ਵਿੱਚ ਜਦੋਂ ਭਰਮ ਦੀ ਗੱਲ ਕੀਤੀ ਤਾਂ ਇਹਦੀ ਪਰਿਭਾਸ਼ਾ ਬੜੀ ਸਿੱਧੀ ਸਾਦੀ ਜਿਹੜੀ ਆ ਉਹ ਸਪਸ਼ਟ ਰੂਪ ਵਿੱਚ ਕੀਤੀ ਹੋਈ ਆ ਕਿ ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਇਹ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਭਰਮ ਕੀ ਆ ਉਹਨੂੰ ਸੰਖੇਪ ਪਰੰਤੂ ਬੜੇ ਹੀ ਭਾਵਪੂਰਤ ਸ਼ਬਦਾਂ ਵਿੱਚ ਹਰ ਪੱਖੋਂ ਜਿਹੜਾ ਉਹ ਇਹਦੇ ਦੋਵਾਂ ਪੰਕਤੀਆਂ ਵਿੱਚ ਸਮੇਟ ਦਿੱਤਾ ਗਿਆ ਕਿ ਭਰਮ ਕੀ ਆ ਕਿ ਜੋ ਕੁਝ ਅਸੀਂ ਮੰਨੀ ਬੈਠੇ ਹਾਂ ਉਹ ਹੈ ਨਹੀਂ, ਪਰ ਅਸੀਂ ਉਹਨੂੰ ਸੱਚ ਮੰਨੀ ਬੈਠੇ ਹਾਂ, ਇਹ ਭਰਮ ਆ।
ਉਹਦੀ ਕੈਪੀਟਲ ਠੀਕ ਹੂੰ
ਤੋ ਸੰਖੇਪ ਵਿੱਚ ਆਪਾਂ ਭਰਮ ਬਾਰੇ ਇਸ ਪਾਵਨ ਫਰਮਾਨ ਵਿੱਚੋਂ ਸੇਧ ਲੈ ਕੇ ਆਪਾਂ ਕਹਿ ਕਹਿ ਸਕਦੇ ਹਾਂ ਕਿ ਜੋ ਕੁਝ ਵੀ ਅਸੀਂ ਆਪਣੇ ਵੱਲੋਂ ਸੱਚ ਮੰਨੀ ਬੈਠੇ ਹਾਂ ਪਰ ਉਹ ਸੱਚ ਨਹੀਂ, ਉਹ ਭਰਮ ਆ। ਤੋ ਗੁਰਬਾਣੀ ਵਿੱਚ ਖਾਸ ਤੌਰ ਤੇ ਕਿਉਂਕਿ ਇਨਸਾਨ ਨੂੰ ਇੱਕ ਸੱਚਾ ਸੁੱਚਾ ਇਨਸਾਨ ਬਣਾਉਣ ਤੇ ਜ਼ੋਰ ਆ, ਇਨਸਾਨੀਅਤ ਦ੍ਰਿੜ ਕਰਵਾਈ ਗਈ ਆ ਕਿ ਅਸੀਂ ਇੱਕ ਸੱਚੇ ਸੁੱਚੇ ਇਨਸਾਨ ਕਿਵੇਂ ਬਣ ਸਕਦੇ ਹਾਂ, ਉਹਦੇ ਉੱਤੇ ਜ਼ੋਰ ਆ।
ਹੂੰ
ਇਸ ਲਈ ਗੁਰਬਾਣੀ ਵਿੱਚ ਜਦੋਂ ਭਰਮ ਦੀ ਗੱਲ ਕੀਤੀ ਗਈ ਕਿ ਅਸੀਂ ਕਿਵੇਂ ਭਰਮ ਵਿੱਚ ਪਏ ਹੋਏ ਹਾਂ, ਤਾਂ ਇਸ ਪੱਖ ਨੂੰ ਹੀ ਉਹ ਉਜਾਗਰ ਕੀਤਾ ਗਿਆ।
ਜੀ।
ਸੋ ਇਹ ਮਤਲਬ ਇਹ ਹੋਇਆ ਕਿ it's a illusion, ਜਿਹੜੀ ਚੀਜ਼ ਨੂੰ ਅਸੀਂ ਸੱਚ ਮੰਨ ਕੇ ਬੈਠੇ ਹੋਏ ਹਾਂ, ਉਹ ਐਕਚੁਅਲ ਜਿਹੜਾ ਇੰਟਰਨਲ ਮੰਨਣ ਦਾ ਸੱਚ ਹੈ ਤੇ ਜਿਹੜਾ ਐਕਚੁਅਲ ਸੱਚ ਹੈ, ਉਹਨਾਂ ਵਿੱਚ ਜਿਹੜਾ ਡਿਫਰੈਂਸ ਹੈ, ਜਿਹੜਾ ਅਸੀਂ ਆਪਣੇ ਆਪ ਨੂੰ ਪੋਸਟ ਉੱਥੇ ਚ ਮੰਨ ਲੈਂਦੇ ਹਾਂ ਜਾਂ ਆਮ ਤੌਰ ਤੇ ਮੰਨ ਲੈਂਦੇ ਹਾਂ, ਉਹੀ ਭਰਮ ਹੈ ਸਾਡਾ।
ਹੂੰ ਜਾਂ ਇਹਦੇ ਦੇਖੋ ਜੀ, ਸ਼ਬਦ ਦੀ ਰਹਾਉ ਦੀ ਪੰਕਤੀ ਆ, ਇਹਦੀ ਭਗਤ ਰਵਿਦਾਸ ਜੀ ਦੀ ਆ ਪਾਵਨ ਸ਼ਬਦ ਆ, ਇਹਦੇ ਵਿੱਚ ਉਹਨਾਂ ਕੋਈ ਉਦਾਹਰਨ ਵੀ ਦਿੱਤੀ ਆ।
ਹਾਂਜੀ ਹਾਂਜੀ
ਜਿਵੇਂ ਇਹਨਾਂ ਰਹਾਉ ਦੀਆਂ ਪੰਕਤੀਆਂ ਤੋਂ ਅਗਲੀ ਪੰਕਤੀ ਆ ਕਿ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਿਆ ਭਿਖਾਰੀ, ਅਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਕਿ ਜਦੋਂ ਅਸੀਂ ਭਰਮ ਵਿੱਚ ਪੈ ਜਾਂਦੇ ਹਾਂ, ਜੋ ਹੈ ਨਹੀਂ ਉਹਨੂੰ ਅਸੀਂ ਮੰਨ ਬਹਿੰਦੇ ਹਾਂ ਕਿ ਜਿਵੇਂ ਇੱਕ ਰਾਜਾ ਰਾਜ ਭਾਗ ਦਾ ਮਾਲਕ ਆ, ਪਰ ਉਹ ਸੁੱਤਿਆਂ ਸੁਪਨੇ ਵਿੱਚ ਉਹ ਦੇਖਦਾ ਕਿ ਉਹ ਇੱਕ ਭਿਖਾਰੀ ਆ, ਦਰ ਦਰ ਤੇ ਮੰਗਣ ਲਈ ਮਜਬੂਰ ਆ, ਉਹਦਾ ਨਰਾਦਰ ਹੋ ਰਿਹਾ, ਬੜਾ ਅਪਮਾਨ ਹੋ ਰਿਹਾ, ਔਰ ਜਦੋਂ ਅਪਮਾਨ ਹੋ ਰਿਹਾ ਤਾਂ ਦੁਖੀ ਹੋ ਰਿਹਾ। ਜਿਵੇਂ ਆਮ ਭਿਖਾਰੀ ਜਿਹੜੇ ਆ, ਜਦੋਂ ਉਹਨਾਂ ਨੂੰ ਕੁਝ ਨਹੀਂ ਦਿੰਦਾ, ਉਹਨਾਂ ਨੂੰ ਠੋਕਰਾਂ ਖਾਣੀਆਂ ਪੈਂਦੀਆਂ, ਜ਼ਲੀਲ ਹੋਣਾ ਪੈਂਦਾ, ਅਪਮਾਨਿਤ ਹੋਣਾ ਪੈਂਦਾ।
ਠੀਕ ਹੈ।
ਤਾਂ ਇਸੇ ਤਰ੍ਹਾਂ ਉਹ ਭਾਵੇਂ ਹੈ ਰਾਜਾ, ਪਰ ਕਿਉਂਕਿ ਸੁਪਨਾ ਉਹਨੂੰ ਨਹੀਂ ਪਤਾ ਲੱਗ ਰਿਹਾ। ਉਹ ਦੇਖੋ ਸੁਪਨਾ ਇੱਕ ਐਸੀ ਚੀਜ਼ ਆ ਕਿ ਭਾਵੇਂ ਕੋਈ ਕਿੰਨਾ ਵੀ ਧਾਰਮਿਕ ਆ, ਹਰ ਗੱਲ ਦੇ ਤਰਕ ਕਰਨਾ ਜਾਣਦਾ ਹੋਵੇ, ਉਹਦੇ ਕੋਲ ਲਿਆਕਤ ਹੋਵੇ, ਪਰ ਸੁਪਨੇ ਵਿੱਚ ਉਹ ਵੀ ਤਰਕ ਨਹੀਂ ਕਰਦਾ।
ਉਹ ਵੀ ਤਰਕ ਠੀਕ
ਸੁਪਨਾ ਜਦੋਂ ਆਉਂਦਾ ਤੇ ਉਹ ਸੁਪਨੇ ਨੂੰ ਉਹਨਾਂ ਚਿਰ ਜਿੰਨਾ ਚਿਰ ਸੁਪਨਾ ਚੱਲ ਰਿਹਾ ਹੁੰਦਾ, ਉਹ ਸੁਪਨੇ ਨੂੰ ਸੱਚ ਮੰਨ ਕੇ ਹੀ ਤੁਰਦਾ, ਵਿਚਰਦਾ। ਤੋ ਭਗਤ ਜੀ ਫਰਮਾਉਂਦੇ ਆ ਕਿ ਜਿਵੇਂ ਰਾਜਾ ਹੈ ਤਾਂ ਰਾਜਾ, ਪਰ ਸੁਪਨਾ ਵੇਖ ਰਿਹਾ ਕਿ ਉਹ ਭਿਖਾਰੀ ਆ, ਤਾਂ ਰਾਜ ਭਾਗ ਹੁੰਦਿਆਂ ਹੋਇਆਂ ਉਹ ਦੁਖੀ ਆ, ਵਿਆਕੁਲ ਆ। ਇਸੇ ਤਰ੍ਹਾਂ ਜਦੋਂ ਸਾਨੂੰ ਭਰਮ ਪੈ ਜਾਵੇ ਤਾਂ ਭਰਮ ਵਿੱਚ ਭਟਕੇ ਹੋਏ, ਭੁੱਲੇ ਹੋਏ, ਖੁੰਝੇ ਹੋਏ, ਅਸਲ ਪਗਡੰਡੇ ਤੋਂ ਲੱਥੇ ਹੋਏ, ਅਸੀਂ ਜਿਹੜਾ ਇਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰਨ ਲਈ ਮਜਬੂਰ ਹੋ ਜਾਂਦੇ ਹਾਂ। ਪਰ ਹੋਰ ਉਦਾਹਰਨ ਦਿੱਤੀ ਹੋਈ ਆ ਕਿ ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਦੇਖੋ ਪਹਿਲੀ ਪੰਕਤੀ ਵਿੱਚ ਵੀ ਰਾਜ ਸ਼ਬਦ ਆਇਆ ਸੀ, ਇਸ ਤੋਂ ਪਹਿਲਾਂ ਅਚਿਤ ਰਾਜ, ਦੂਜੀ ਪੰਕਤੀ ਵਿੱਚ ਵੀ ਰਾਜ ਸ਼ਬਦ ਆਇਆ, ਪਰ ਦੋਵਾਂ ਵਿੱਚ ਜਿਹੜਾ ਉਹ ਅਰਥਾਂ ਵਿੱਚ ਫਰਕ ਆ।
ਹਾਂਜੀ ਅੱਛਾ
ਉਚਾਰਨ ਦੋਵਾਂ ਦਾ ਇੱਕੋ ਆ, ਸਪੈਲਿੰਗ ਵੀ ਜਿਹੜੇ ਆ ਉਹ ਦੋਵਾਂ ਦੇ ਇੱਕੋ ਆ, ਪਰ ਪਹਿਲੇ ਰਾਜ ਦਾ ਭਾਵ ਆ ਰਾਜ ਭਾਗ ਹਕੂਮਤ, ਪਰ ਜਿਹੜਾ ਦੂਜਾ ਰਾਜ ਆ ਕਿ ਰਾਜ ਭੁਯੰਗ, ਇੱਥੇ ਰਾਜ ਤੋਂ ਭਾਵ ਆ ਰੱਸੀ।
ਹੂੰ ਓਕੇ
ਕਿ ਜਿਵੇਂ ਅੰਧੇਰਾ ਹਨੇਰੇ ਵਿੱਚ ਕੀ ਆ ਕਿ ਅਸੀਂ ਤੁਰੇ ਜਾ ਰਹੇ ਹਾਂ ਤਾਂ ਰਸਤੇ ਵਿੱਚ ਰੱਸੀ ਪਈ ਹੋਈ ਆ, ਪਰ ਕਿਉਂਕਿ ਸਾਨੂੰ ਅੰਧੇਰੇ ਵਿੱਚ ਦਿਖਾਈ ਨਹੀਂ ਦੇ ਰਿਹਾ, ਅਸੀਂ ਸਮਝਦੇ ਹਾਂ ਕਿ ਸ਼ਾਇਦ ਇਹ ਸੱਪ ਆ। ਤਾਂ ਜਿਉਂ ਹੀ ਸੱਪ ਦਾ ਧਿਆਨ ਆਇਆ ਤਾਂ ਅਸੀਂ ਡਰ ਜਾਂਦੇ ਹਾਂ, ਅਸੀਂ ਸੰਕੋਚ ਕਰਦੇ ਹਾਂ ਕਿ ਉੱਥੋਂ ਨਾ ਲੰਘਿਆ ਜਾਏ, ਪਿਛਾਂਹ ਮੁੜ ਜਾਂਦੇ ਹਾਂ।
ਹਾਂਜੀ।
ਤੋ ਭਰਮ ਜਿਹੜਾ, ਇਹ ਭਰਮ ਦਾ ਰੂਪ ਆ ਕਿ ਉਹ ਸੱਪ ਨਹੀਂ ਹੈ, ਰੱਸੀ ਆ, ਪਰ ਕਿਉਂਕਿ ਸਾਨੂੰ ਸਾਫ਼ ਨਜ਼ਰ ਨਹੀਂ ਆ ਰਿਹਾ, ਦਿਖਾਈ ਨਹੀਂ ਦੇ ਰਿਹਾ, ਇਸ ਲਈ ਅਸੀਂ ਰੱਸੀ ਨੂੰ ਸੱਪ ਸਮਝੀ ਬੈਠੇ ਹਾਂ। ਔਰ ਜਿਉਂ ਇਹ ਸੱਪ ਸਮਝ ਲਿਆ ਤਾਂ ਸਾਨੂੰ ਡਰ ਪੈਦਾ ਹੋ ਗਿਆ ਸਾਡੇ ਅੰਦਰ, ਅਸੀਂ ਭੈ ਨਾਲ ਕੰਬਣ ਲੱਗ ਪਏ, ਭੈਭੀਤ ਹੋ ਗਏ, ਸਾਨੂੰ ਮੁੜਕਾ ਆ ਗਿਆ ਡਰ ਨਾਲ।
ਹੂੰ।
ਤੋ ਇਸੇ ਤਰ੍ਹਾਂ ਜਦੋਂ ਭਰਮ ਜਿਹੜਾ ਜੋ ਹੈ ਨਹੀਂ, ਅਸੀਂ ਉਹਨੂੰ ਸੱਚ ਮੰਨ ਕੇ ਬਹਿ ਜਾਂਦੇ ਹਾਂ, ਜੋ ਹੈ ਨਹੀਂ, ਖਾਸ ਤੌਰ ਤੇ ਨਕਾਰਾਤਮਕ ਜਿਹੜੀ ਜਿਹੜਾ ਪੱਖ ਆ ਉਹਨੂੰ ਉਜਾਗਰ ਕੀਤਾ ਹੋਇਆ ਕਿ ਭਰਮ ਵਿੱਚ ਸਾਨੂੰ ਇਹੋ ਜਿਹਾ ਜਿਹੜਾ ਭਰਮ ਆ ਉਹ ਵਿਆਪਦਾ। ਤੋ ਗੁਰਬਾਣੀ ਵੀ ਜਿਹੜੀ ਆ ਇਹ ਉਦਾਹਰਨਾਂ ਇਸ ਤਰ੍ਹਾਂ ਦੇ ਕੇ ਸਾਨੂੰ ਦ੍ਰਿੜ ਕਰਵਾਇਆ ਹੋਇਆ ਕਿ ਭਰਮ ਵਿੱਚ ਕਿਸ ਤਰ੍ਹਾਂ ਨਾਲ ਮਨੁੱਖ ਅਸਲੀਅਤ ਜਿਹੜੀ ਆ ਉਹ ਕੁਝ ਹੋਰ ਹੁੰਦੀ ਆ, ਕੁਝ ਹੋਰ ਸਮਝ ਕੇ ਇਹ ਆਪਣੇ ਜੀਵਨ ਨੂੰ ਦੁਖੀ ਬਣਾ ਲੈਂਦਾ, ਸੁਖੀ ਨਹੀਂ ਹੁੰਦਾ ਬਲਕਿ ਦੁਖੀ ਬਣਾ ਲੈਂਦਾ। ਜਿਵੇਂ ਪਹਿਲਾਂ ਮੈਂ ਇਸ਼ਾਰਾ ਕੀਤਾ ਕਿ ਇੱਥੇ ਨੈਗੇਟਿਵ ਪੱਖ ਜਿਹੜਾ ਉਹ ਭਾਰੂ ਆ, ਨਕਾਰਾਤਮਕ ਜਿਹੜੀ ਸੋਚ ਆ ਉਹ ਭਾਰੂ ਹੋ ਜਾਂਦੀ ਆ। ਜਿਹੜਾ ਚੰਗਾ ਪੱਖ ਆ ਉਹਦੀ ਗੱਲ ਨਹੀਂ, ਬਲਕਿ ਇਸ ਖਾਸ ਤੌਰ ਤੇ ਜਦੋਂ ਭਰਮੀ ਹੁੰਦਾ ਬੰਦਾ ਤਾਂ ਉਹ ਇਸ ਤਰ੍ਹਾਂ ਦੀ ਸੋਚ ਦਾ ਮਾਲਕ ਹੁੰਦਾ ਜਿਹਦੇ ਕਾਰਨ ਉਹਦੇ ਅੰਦਰ ਭੈ, ਡਰ, ਖੌਫ, ਬੇਚੈਨੀ, ਅਸ਼ਾਂਤੀ ਪੈਦਾ ਹੁੰਦੀ ਆ।
ਠੀਕ ਹੈ। ਸੋ ਬੜਾ ਕਲੀਅਰ ਦੱਸਤਾ ਕਿ ਇਹ ਇੱਕ ਐਸੀ ਸੋਚ ਹੈ, ਬੇਚੈਨੀ ਪੈਦਾ ਹੁੰਦੀ ਤਾਂ ਉਹਦਾ ਮਤਲਬ ਉਹਦੇ ਵਿੱਚ ਫੀਅਰ ਫੈਕਟਰ ਵੀ ਪੈਦਾ ਹੋਏਗਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਐਂਗਜ਼ਾਇਟੀ, ਫੀਅਰ, ਇਹ ਚੀਜ਼ਾਂ ਵੀ ਹੋਣਗੀਆਂ।
ਜੀ
ਸੋ ਮੈਂ ਇਹਦੇ ਵਿੱਚ ਐਡ ਕਰ ਦਿੰਦਾ ਕਿ ਭਾਈ ਜਦੋਂ ਇਹੋ ਜਿਹੀ ਗੱਲ ਹੋਵੇ ਤੇ ਸਾਡੇ ਅੰਦਰ ਬਾਡੀ ਦੇ ਹਾਰਮੋਨਸ ਜਿਹੜੇ ਆ ਉਹ ਨੈਗੇਟਿਵਿਟੀ ਵੱਲ ਜ਼ਿਆਦਾ ਚੱਲ ਜਾਂਦੇ ਆ, ਸਿਹਤ ਲਈ ਵੀ ਇਹ ਠੀਕ ਨਹੀਂ ਹੈ। ਪਰ ਹੁਣ ਅਸੀਂ ਅੱਗੇ ਚੱਲਦੇ ਹਾਂ ਕਿ ਇਹ ਤਾਂ ਇੱਕ ਨੁਕਸਾਨ ਮੈਂ ਵੈਸੇ ਦੱਸਤਾ, ਗੁਰਬਾਣੀ ਅਨੁਸਾਰ ਭਰਮ ਰੱਖਣ ਦੇ ਫਾਇਦੇ ਤੇ ਨੁਕਸਾਨ ਕੀ ਹੈਗੇ?
ਜੀ ਗੁਰਬਾਣੀ ਅਨੁਸਾਰ ਦੇਖੋ, ਇਹਦੇ ਭਰਮ ਦਾ ਕੋਈ ਲਾਭ ਨਹੀਂ ਹੁੰਦਾ, ਪਰ ਮਨੁੱਖ ਲਾਭ ਦਾ ਭਰਮ ਜ਼ਰੂਰ ਪਾ ਲੈਂਦਾ, ਉਹ ਉਹਨੂੰ ਲਾਭ ਨਹੀਂ ਹੁੰਦਾ।
ਠੀਕ ਹੈ, ਓਕੇ,
ਪਰ ਹਾਂ ਕਈ ਵਾਰ ਕੀ ਆ ਕਿ ਉਹ ਜੇਕਰ ਕੁਝ ਉਹਨੂੰ ਪ੍ਰਾਪਤ ਕਰ ਲੈਂਦਾ ਉਸ ਵਹਿਮ ਕਾਰਨ, ਤਾਂ ਉਹਦਾ ਵਹਿਮ ਹੋਰ ਪਰਪੱਕ ਹੋ ਜਾਂਦਾ ਕਿ ਸ਼ਾਇਦ ਇਸ ਕਾਰਨ ਹੋਇਆ। ਦੇਖੋ, ਇਸ ਵਹਿਮ ਕਾਰਨ ਮਨੁੱਖ ਸੋਚਦਾ, ਅੱਜ ਵੀ ਸੋਚਦਾ, ਸਦੀਆਂ ਪਹਿਲਾਂ ਵੀ ਸੋਚਦਾ ਸੀਗਾ ਕਿ ਜਿਹੜੀ ਬਿਮਾਰੀਆਂ ਇਹ ਭੂਤਾਂ, ਪ੍ਰੇਤਾਂ, ਬਦ ਨਜ਼ਰ ਜਾਂ ਕਾਲਾ ਜਾਦੂ, ਇਹਦੇ ਟੋਨੇ ਆ, ਇਹਨਾਂ ਦੇ ਅਸਰ ਹੇਠਾਂ ਮਨੁੱਖ ਨੂੰ ਇਹ ਬਿਮਾਰੀਆਂ ਲੱਗਦੀਆਂ।
ਠੀਕ ਹੈ,
ਤੋਂ ਹੋਰ ਕਾਰਨਾਂ ਤੋਂ ਇਲਾਵਾ ਇਹਨਾਂ ਕਾਰਨਾਂ ਦੀ ਭਰਮਾਵ ਭਰਮਾਰ ਸੀ ਕਿ ਸਾਨੂੰ ਜੇਕਰ ਅਸੀਂ ਬਿਮਾਰ ਹੋਏ ਹਾਂ ਜਾਂ ਕੋਈ ਦੁੱਖ ਤਕਲੀਫ ਆਇਆ ਤਾਂ ਉਹਦਾ ਕਾਰਨ ਜਿਹੜਾ ਉਹ ਆ।
ਹਾਂਜੀ,
ਔਰ ਫਿਰ ਦੇਖੋ ਕਿ ਇਹਨਾਂ ਦਾ ਜਿਹੜਾ ਇਲਾਜ ਸੀਗਾ, ਉਹ ਬਜਾਏ ਕਿਸੇ ਬਿਮਾਰੀ ਦਾ ਠੀਕ ਇਲਾਜ ਕਰਾਉਣ ਦੀ ਬਜਾਏ ਉਹ ਮੰਤਰਾਂ, ਟੂਣੇ ਟੋਟਕਿਆਂ ਇਹਨਾਂ ਨਾਲ ਜਿਹੜਾ ਉਹ ਇਲਾਜ ਜਿਹੜਾ ਕਰਨ ਵਿੱਚ ਵਿਸ਼ਵਾਸ ਕਰਦਾ ਸੀਗਾ। ਦਿਮਾਗੀ ਤੇ ਮਾਨਸਿਕ ਜਿਹੜੇ ਰੋਗਾਂ ਨੂੰ ਭੂਤਾਂ ਪ੍ਰੇਤਾਂ ਦਾ ਪਰਛਾਵਾਂ ਮੰਨਿਆ ਜਾਂਦਾ ਸੀ, ਅੱਜ ਵੀ ਮੰਨਿਆ ਜਾਂਦਾ।
ਅੱਜ ਵੀ ਮੰਨਿਆ ਜਾਂਦਾ। ਠੀਕ
ਮਤੇ ਭਰਮ ਦੇ ਰੂਪ ਹੀ ਆ ਕਿ ਇਹਨਾਂ ਵਿੱਚ ਅਸਲੀਅਤ ਨਹੀਂ, ਪਰ ਮਨੁੱਖ ਇਹ ਅਗਿਆਨਤਾ ਕਾਰਨ, ਇਸ ਭਰਮ ਕਾਰਨ ਐਸਾ ਸਮਝੀ ਬੈਠਾ, ਸਮਝ ਰਿਹਾ। ਅੱਜ ਭਾਵੇਂ ਇਸ ਵਿਗਿਆਨਕ ਯੁੱਗ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਕੋਈ ਭਾਵੇਂ ਮਨੁੱਖ ਦਾ ਨੇ ਲਾਭ ਉਠਾਇਆ, ਉਠਾ ਰਹੇ ਆ, ਪਰ ਅੱਜ ਵੀ ਜ਼ਿਆਦਾਤਰ ਲੋਕੀ ਜਿਹੜੇ ਆ, ਭਾਵੇਂ ਪੜ੍ਹਿਆ ਲਿਖਿਆ ਤਬਕਾ ਵੀ ਇਹਨਾਂ ਗੱਲਾਂ ਵਿੱਚ ਵਿਸ਼ਵਾਸ ਕਰੀ ਬੈਠਾ ਹੋਇਆ। ਅੱਜ ਵੀ ਅਸੀਂ ਜਿਹੜੇ ਉਹ ਸਮਝਦੇ ਹਾਂ ਕਿ ਜੇ ਕੋਈ ਸਾਨੂੰ ਕਸ਼ਟ ਆ ਗਿਆ ਤਾਂ ਸਾਡੇ ਨਛੱਤਰ ਗ੍ਰਹਿ ਜਿਹੜੇ ਆ ਉਹ ਮਾੜੇ ਚੱਲ ਰਹੇ ਆ।
ਆ, ਮਾਰੇ ਚੱਲ।
ਫਿਰ ਇਹ ਦੱਸਿਆ ਗਿਆ ਕਿ ਬਕਾਇਦਾ ਜੇ ਵਿਧੀ ਪੂਰਵਕ ਇਹਨਾਂ ਦੀ ਪੂਜਾ ਕਰਾਂਗੇ ਤਾਂ ਸਾਡਾ ਇਹਨਾਂ ਦੁੱਖਾਂ ਤੋਂ ਜਿਹੜਾ ਛੁਟਕਾਰਾ ਹੋ ਜਾਊਗਾ।
ਠੀਕ
ਅਜੇ ਇਹਨਾਂ ਨਛੱਤਰਾਂ ਗ੍ਰਹਿਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੇ ਕਾਰਨ ਕਿਸੇ ਨੂੰ ਦੁੱਖ ਪਹੁੰਚ ਰਿਹਾ ਔਰ ਉਹ ਸਾਡੀ ਕੋਈ ਪੂਜਾ ਕਰ ਰਿਹਾ, ਉਹਨਾਂ ਨੂੰ ਇਹ ਵੀ ਖਬਰ ਨਹੀਂ ਹੁੰਦੀ ਕਿ ਸਾਡੀ ਕੋਈ ਪੂਜਾ ਕਰ ਰਹੇ ਆ, ਸਾਨੂੰ ਕੋਈ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਹੈ,
ਤੋ ਇਸ ਤਰ੍ਹਾਂ ਦੇ ਜਿਹੜੇ ਆ ਇਹ ਭਰਮ ਦੇ ਜਿਹੜੇ ਇਹ ਰੂਪ ਆ, ਜਿਨ੍ਹਾਂ ਕਾਰਨ ਨੁਕਸਾਨ ਹੋਇਆ, ਨੁਕਸਾਨ ਹੋ ਰਿਹਾ ਅਤੇ ਹੋ ਰਿਹਾ।
ਹੂੰ
ਇਹਦੇ ਵਿੱਚ ਇੱਕ ਗੱਲ ਹੋਰ ਜਿਹੜੀ ਆ ਉਹ ਧਿਆਨ ਦੇਣ ਵਾਲੀ ਆ ਕਿ ਇਸ ਭਰਮ ਕਾਰਨ ਜਿਹੜੇ ਆ ਇਹਦਾ ਲਾਭ ਤਾਂ ਕੁਝ ਨਹੀਂ ਹੁੰਦਾ, ਨੁਕਸਾਨ ਹੀ ਨੁਕਸਾਨ ਆ।
ਨੁਕਸਾਨ ਹੋ ਗਿਆ।
ਪਰ ਕੁਝ ਜਿਹੜੇ ਨੁਕਸਾਨ ਆ ਉਹ ਨੁਕਸਾਨ ਸਾਡੇ ਵਿਅਕਤੀਗਤ ਨੁਕਸਾਨ ਆ, ਸਾਡੇ ਜੀਵਨ ਨੂੰ, ਸਾਡੇ ਇਕੱਲੇ ਜੀਵਨ ਨੂੰ ਪ੍ਰਭਾਵਿਤ ਕਰਦੇ ਆ। ਹਾਂ, ਜਦੋਂ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੇ ਆ ਤਾਂ ਸੁਭਾਵਿਕ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਸਾਡੇ ਨਾਲ ਸੰਬੰਧਿਤ ਆ, ਤਾਂ ਉਹਨਾਂ ਨੂੰ ਵੀ ਜਿਹੜਾ ਉਹ ਵੀ ਪ੍ਰਭਾਵਿਤ ਹੁੰਦੇ ਆ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਉਹਨਾਂ ਨੂੰ
ਪਰ ਮੁੱਖ ਰੂਪ ਵਿੱਚ ਜਿਹੜਾ ਉਹ ਸਭ ਤੋਂ ਪਹਿਲਾਂ ਅਸੀਂ ਖੁਦ ਪ੍ਰਭਾਵਿਤ ਹੁੰਦੇ ਆ। ਗੁਰਬਾਣੀ ਵਿੱਚ ਜਿਹੜਾ ਇਸ ਪੱਖ ਨੂੰ ਬੜਾ ਖੂਬਸੂਰਤ ਢੰਗ ਨਾਲ ਦਰਸਾਇਆ ਗਿਆ ਹੋਇਆ, ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗੁਵਾਰਾ। ਉਹ ਫਿਰ ਇਹਦਾ ਵਿਸਥਾਰ ਕੀਤਾ ਹੋਇਆ ਕਿ ਛੋੜ ਜਾਹੇ ਸੇ ਕਰੈ ਪਰਾਲ, ਕਾਮ ਨਾ ਆਵੇ ਸੇ ਜੰਜਾਲ, ਸੰਗ ਨਾ ਚਾਲੈ ਤਿਨ ਸੋ ਹੀਤ, ਜੋ ਬੈਰ ਆਈ ਸੇਈ ਮੀਤ।
ਹੂੰ ਬਹੁਤ
ਇਹ ਭਰਮ ਦਾ ਜਦੋਂ ਸ਼ਿਕਾਰ ਹੋ ਜਾਈਏ ਤਾਂ ਭਰਮੀ ਮਨੁੱਖ ਫਿਰ ਉਹਨਾਂ ਕੰਮਾਂ ਵਿੱਚ ਜਿਹੜਾ ਉਹ ਬੜਾ ਉਤਸੁਕ ਰਹਿੰਦਾ, ਭੱਜ ਭੱਜ ਕੇ ਕਰਦਾ ਕਿ ਜਿਹੜੇ ਕੰਮ ਇਸ ਦੇ ਕੰਮ ਨਹੀਂ ਆਉਂਦੇ, ਔਰ ਜਿਹੜਾ ਸੱਚਮੁੱਚ ਇਸ ਦੇ ਕੰਮ ਆਉਣ ਵਾਲੀ ਸ਼ੈ ਚੀਜ਼ ਆ ਉਹਨੂੰ ਇਗਨੋਰ ਕਰਦਾ, ਟਾਲ ਮਟੋਲਾ ਕਰਦਾ, ਕੱਲ੍ਹ ਤੇ ਪਾਉਂਦਾ। ਜਿਹੜੇ ਸਹੀ ਅਰਥਾਂ ਵਿੱਚ ਇਹਦੇ ਮਿੱਤਰ ਆ, ਸੱਜਣ ਆ, ਇਹਦੇ ਸੱਚੇ ਹਿਤੈਸ਼ੀ ਆ, ਇਸ ਭਰਮ ਕਾਰਨ ਇਹ ਉਹਨਾਂ ਨੂੰ ਆਪਣੇ ਦੁਸ਼ਮਣ ਸਮਝਣ ਲੱਗ ਪੈਂਦਾ। ਉਹ ਜਿਹੜੇ ਦੁਸ਼ਮਣ ਆ, ਜਿਹੜੇ ਸ਼ਤਰੂ ਆ, ਜੋ ਸੱਚਮੁੱਚ ਇਹਨੂੰ ਨਾਸ਼ ਕਰਨਾ ਚਾਹੁੰਦੇ ਆ, ਮਿਟਾਉਣਾ ਚਾਹੁੰਦੇ ਆ, ਉਹਨਾਂ ਨੂੰ ਆਪਣਾ ਮਿੱਤਰ ਸਮਝਣ ਲੱਗ ਪੈਂਦਾ, ਕਿਉਂਕਿ ਇਹਨੂੰ ਸਾਫ਼ ਦਿਖਾਈ ਨਹੀਂ ਦੇ ਰਿਹਾ, ਸਾਫ਼-ਸਾਫ਼ ਨਜ਼ਰ ਨਹੀਂ ਆ ਰਿਹਾ, ਬੁੱਧੀ ਉਸ ਰੂਪ ਵਿੱਚ ਵਿਵੇਕਾ ਬੁੱਧੀ ਕੰਮ ਨਹੀਂ ਕਰ ਰਹੀ।
ਹਾਂਜੀ,
ਇਸ ਕਰਕੇ ਇਹ ਜੋ ਕੁਝ ਕਰ ਰਹੇ ਆ, ਇਹ ਬਿਲਕੁਲ ਉਲਟ ਪ੍ਰਕਿਰਿਆ ਜਿਹੜਾ ਉਸ ਦਿਸ਼ਾ ਵੱਲ ਇਹ ਕਦਮ ਪੁੱਟਦਾ ਆ, ਉਹਦੀ ਘੁੰਮਣ ਘੇਰੀਆਂ ਵਿੱਚ ਹੀ ਫਸਿਆ ਰਹਿੰਦਾ। ਹੋਰ ਗੁਰੂ ਸਾਹਿਬ ਕਹਿੰਦੇ ਆ ਕਿ ਸਾਜ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਸੋ ਰਚਿਓ ਮੀਠਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਕਿ ਜਿਹੜਾ ਦੇਣ ਵਾਲਾ ਉਹਦੀ ਅਹਿਮੀਅਤ, ਉਹਦੀ ਵੱਡਿੱਤਰ ਨੂੰ ਇਹ ਨਹੀਂ ਸਮਝਦਾ, ਪਰ ਜਿਹੜੀ ਉਹਦੀ ਦਾਤ ਆ ਉਸ ਦਾਤ ਨਾਲ ਇੰਨਾ ਜੁੜ ਜਾਂਦਾ, ਉਹਦੀ ਇੰਨੀ ਜ਼ਿਆਦਾ ਅਟੈਚਮੈਂਟ ਹੋ ਜਾਂਦੀ ਆ ਕਿ ਉਹਦੇ ਕਾਰਨ ਫਿਰ ਜਿਹੜਾ ਦੇਣ ਵਾਲਾ ਉਹ ਭੁੱਲ ਜਾਂਦਾ।
ਘਟਾ ਘਟਾ ਦਿੰਦਾ ਉਹਨੂੰ।
ਤੋਂ ਭਾਵ ਆ ਜਦੋਂ ਕੋਈ ਦੇਣ ਵਾਲੇ ਨੂੰ ਭੁੱਲ ਕੇ ਜੋ ਦਾਤ ਆ ਦਿੱਤੀ ਹੋਈ ਵਸਤੂ ਨੂੰ ਵਧੇਰੇ ਸ਼੍ਰੇਸ਼ਟ ਮੰਨ ਬਹਿੰਦਾ, ਤਾਂ ਫਿਰ ਉਹਦੀ ਠੀਕ ਵਰਤੋਂ ਨਹੀਂ ਕਰ ਸਕਦਾ।
ਠੀਕ,
ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਭਰਮ ਦਾ ਇਹ ਨੁਕਸਾਨ ਹੁੰਦਾ, ਜਿਹੜਾ ਕਿ ਵਿਅਕਤੀਗਤ ਨੁਕਸਾਨ ਆ। ਹਾਂ, ਜਿਵੇਂ ਪਹਿਲਾਂ ਆਪਾਂ ਇਸ਼ਾਰਾ ਕੀਤਾ ਕਿ ਇਹ ਸਾਡੇ ਨਾਲ ਜੁੜੇ ਹੋਏ ਪ੍ਰਾਣੀ ਆ, ਚਾਹੇ ਉਹ ਪਰਿਵਾਰ ਆ, ਸੱਜਣ ਮਿੱਤਰ ਆ, ਸੁਸਾਇਟੀ ਆ, ਜਿੱਥੇ ਸਮਾਜ ਬਹੁਤ ਵਿਚਰਦੇ ਆ, ਉਹ ਵੀ ਪ੍ਰਭਾਵਿਤ ਹੋਣੇ ਸੁਭਾਵਿਕ ਆ, ਪਰ ਜਿਹੜਾ ਮੁੱਖ ਕੇਂਦਰ ਬਿੰਦੂ ਆ ਉਹ ਅਸੀਂ ਆ।
ਉਹ ਆਪ
ਉਹ ਫਿਰ ਉਹ ਹੋਰ ਕਹਿੰਦੇ ਆ, ਕਹਿੰਦੇ ਆ ਕਿ ਵਸ ਪਰਾਈ ਕੋਠ ਰੋਵੈ, ਕਿ ਜਿਹੜੀ ਸ਼ੈ ਇਹਦੀ ਆਪਣੀ ਹੈ ਹੀ ਨਹੀਂ, ਉਹਦੇ ਲਈ ਇਹ ਬੜੀ ਦੌੜ ਭੱਜ ਕਰ ਰਹੇ ਆ, ਪਰ ਕਰਮ ਧਰਮ ਸਗਲਾਈ ਹੀ ਖੋਵੈ। ਪਰ ਅਸਲ ਵਿੱਚ ਜੋ ਇਹਦੇ ਕੰਮ ਆਉਣ ਵਾਲੀ ਸ਼ੈ ਆ, ਜਿਹਦੇ ਨਾਲ ਇਹਦਾ ਆਤਮ ਵਿਕਾਸ ਹੋਣ ਦੀ ਸੰਭਾਵਨਾ, ਉਹਦੇ ਵੱਲ ਇਹਦਾ ਧਿਆਨ ਜਾ ਹੀ ਨਹੀਂ ਰਿਹਾ। ਜਿਵੇਂ ਹੋਰ ਆਖਿਆ ਆ ਕਿ ਕੌਡੀ ਬਦਲੇ ਤਿਆਗੈ ਰਤਨ, ਕਿ ਜਿਹੜੀ ਕੀਮਤੀ ਸ਼ੈ ਆ ਉਹ ਕੌਡੀ ਦੇ ਬਦਲੇ ਉਹਨੂੰ ਜਿਹੜਾ ਉਹ ਤਿਆਗ ਰਿਹਾ, ਕਿਉਂਕਿ ਇਹਨੂੰ ਉਹਦੀ ਅਹਿਮੀਅਤ ਦਾ, ਉਹਦੀ ਮਹੱਤਤਾ ਦਾ ਨਹੀਂ ਪਤਾ, ਕਿਉਂਕਿ ਭਰਮ ਵਿੱਚ ਆ, ਹਨੇਰੇ ਵਿੱਚ ਆ, ਰਸੀ ਨੂੰ ਇਹ ਸਭ ਸਮਝੀ ਬੈਠਾ ਹੋਇਆ।
ਹੂੰ
ਇਸ ਕਰਕੇ ਜਿਹੜਾ ਰਤਨ ਜਿਹੜਾ ਉਹਨੂੰ ਕੌਡੀ ਦੇ ਬਦਲੇ ਤਿਆਗ ਰਿਹਾ। ਛੋੜ ਜਾਏ ਤਾਹੂੰ ਕਾ ਜਤਨ, ਸੋ ਸੰਚੈ ਜੋ ਹੋਛੀ ਬਾਤ, ਮਾਇਆ ਮੋਹਿਆ ਟੇਢੋ ਜਾਤ। ਫਿਰ ਹੋਰ ਆਖਿਆ ਕਿ ਆਖੇ ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਇੱਥੇ ਜਿਹੜਾ ਭਰਮੀ ਉਹਨੂੰ ਸਾਕਤ ਆਖਿਆ ਕਿ ਇਹ ਸਾਕਤ, ਅਸੀਂ ਆਮ ਤੌਰ ਤੇ ਸਾਕਤ ਦੀ ਸਾਡੀ ਆਪਣੀ ਇੱਕ ਪਰਿਭਾਸ਼ਾ ਜਿਹੜੀ ਆ ਉਹ ਕ੍ਰੀਏਟ ਕੀਤੀ ਹੋਈ ਹੈ ਜਾਂ ਕੋਸ਼ਾਂ ਵਿੱਚ ਦਿੱਤੀ ਹੋਈ ਆ, ਪਰ ਗੁਰਬਾਣੀ ਉਸ ਮਨੁੱਖ ਨੂੰ ਸਾਕਤ ਕਹਿੰਦੇ ਜਿਹੜਾ ਭਰਮੀ ਆ, ਕਿਉਂਕਿ ਭਰਮੀ ਮਨੁੱਖ ਅਸਲੀਅਤ ਨੂੰ ਨਹੀਂ ਸਮਝ ਪਾ ਰਿਹਾ, ਨਾ ਉਹ ਦੇਖ ਸਕਦਾ, ਨਾ ਉਹ ਸੁਣ ਸਕਦਾ, ਨਾ ਮਹਿਸੂਸ ਕਰ ਸਕਦਾ।
ਸੁਣ ਸਰ,
ਉਹਨੂੰ ਜੋ ਕੁਛ ਆ ਉਹ ਚੰਗਾ ਜਿਹੜਾ ਅੰਮ੍ਰਿਤ ਜਿਹੜਾ ਉਹਨੂੰ ਜ਼ਹਿਰ ਦਿਖਾਈ ਦਿੰਦਾ। ਇਸ ਕਰਕੇ ਸਾਕਤ ਭਰਮੀ ਇੱਥੇ ਜਿਹੜਾ ਉਹ ਸਮਾਨ ਅਰਥਾਂ ਵਿੱਚ ਹੀ ਵਰਤਿਆ ਗਿਆ। ਤਾਂ ਭਾਵੇਂ ਕੋਈ ਮਨੁੱਖ ਬੜੀ ਪਾਠ ਪੂਜਾ ਕਰਨ ਵਾਲਾ, ਧਰਮ ਕਰਮ ਕਰਨ ਵਾਲਾ, ਪਰ ਜੇਕਰ ਉਹਦੀ ਇਹ ਸੋਚ ਆ, ਉਹਦੀ ਐਸੀ ਬ੍ਰਿਤੀ ਆ, ਤਾਂ ਗੁਰੂ ਸਾਹਿਬ ਅਨੁਸਾਰ ਉਹ ਮਨੁੱਖ ਸਾਕਤ ਹੀ ਸਮਝਿਆ ਜਾਊਗਾ, ਉਹ ਧਰਮੀ ਨਹੀਂ ਸਮਝਿਆ ਜਾਊਗਾ।
ਹੂੰ ਵੀ ਭਰਮ ਹੈ
ਫਿਰ ਹੋਰ ਆਖਦੇ ਆ, ਕਹਿੰਦੇ ਆ ਕਿ ਕਿ ਕੂੜ ਕਪਟ ਅਹੰਕਾਰ ਰਿਝਾਣਾ, ਨਾਮ ਸੁਨ ਜਨ ਪਿਛੂ ਡਿਸਾਨਾ, ਮਾਇਆ ਕਾਰਨ ਸਦ ਹੀ ਚੂਰੈ, ਮਨ ਮੁਖ ਕਬੈ ਨਾ ਉਸਤਤ ਕਰੈ।
ਉਹ ਪਰ। ਹਾਂਜੀ।
ਇੱਥੇ ਇੱਕ ਹੋਰ ਗੱਲ ਧਿਆਨ ਦੇਣ ਵਾਲੀ ਆ ਕਿ ਮਨਮੁਖ ਸ਼ਬਦ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਦੇ ਦੋ ਰੂਪ ਆ ਮੁੱਖ ਰੂਪ ਵਿੱਚ। ਜਿਹੜਾ ਇੱਥੇ ਸ਼ਬਦ ਵਰਤਿਆ ਗਿਆ ਮਨ ਮੁਖ, ਇਹ ਮਨਮੁਖ ਸ਼ਬਦ ਨਹੀਂ ਗਾ, ਇਹ ਹੈਗਾ ਮਨ ਨੰਨੇ ਨੂੰ ਵੀ ਸਿਹਾਰੀ ਆ ਤਾਂ ਖੱਖੇ ਨੂੰ ਵੀ ਸਿਹਾਰੀ ਆ, ਇਹਦਾ ਭਾਵ ਆ ਮਨ ਵਿੱਚ ਮੂੰਹ ਵਿੱਚ, ਤਾਂ ਇਸ ਲਈ ਇਹ ਮਨਮੁਖ ਨਹੀਂ ਪੜ੍ਹਨਾ।
ਅੱਛਾ, ਓਕੇ, ਠੀਕ
ਮਨਮੁਖ ਉੱਥੇ ਪੜ੍ਹਨਾ ਜਿੱਥੇ ਨੰਨੇ ਨੂੰ ਸਿਹਾਰੀ ਨਹੀਂ, ਉੱਥੇ ਮਨਮੁਖ ਆ।
ਠੀਕ ਆ।
ਪਰ ਇਹ ਹੈਗਾ ਮਨ ਮੁਖ, ਮਨ ਵਿੱਚ ਮੂੰਹ ਵਿੱਚ, ਮਨ ਮੁਖ ਕਬਹਿ ਨਾ ਉਸਤਤ ਕਰੈ, ਨਿਰਭਉ ਨਿਰੰਕਾਰ ਦਾਤਾਰ, ਤਿਸ ਪ੍ਰੀਤ ਨਾ ਕਰੈ ਗੁਵਾਰ।
ਹੂੰ
ਇਹ ਜਿਹੜਾ ਵਿਅਕਤੀਗਤ ਨੁਕਸਾਨ ਆ ਮੁੱਖ ਰੂਪ ਵਿੱਚ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਇਹਦਾ ਇਹ ਰੂਪ ਆ। ਔਰ ਜਿਹੜਾ ਦੂਜਾ ਆ, ਜਿਹੜਾ ਕਿ ਸਾਡਾ ਆਪਣਾ ਨੁਕਸਾਨ ਹੋਣ ਦੇ ਨਾਲ ਨਾਲ ਜਿਹੜਾ ਕਿ ਸਮੂਹਕ ਰੂਪ ਵਿੱਚ ਦੂਜਿਆਂ ਨੂੰ ਪ੍ਰਭਾਵਿਤ ਕਰਦਾ,
ਨੁਕਸਾਨ। ਹੂੰ
ਜਿਹੜਾ ਅਸੀਂ ਈਵਨ ਸੰਸਾਰ ਤੋਂ ਚਲੇ ਵੀ ਜਾਈਏ ਤਾਂ ਉਹ ਬਾਅਦ ਵਿੱਚ ਵੀ ਉਹ ਸਦੀਆਂ ਤੱਕ ਦੂਜਿਆਂ ਨੂੰ ਨੁਕਸਾਨ ਪਹੁੰਚਾਉਂਦਾ ਰਹਿੰਦਾ। ਮਨੁੱਖ ਜਿਹੜਾ ਉਹ ਗੁੰਮਰਾਹ ਹੁੰਦਾ ਰਹਿੰਦਾ, ਮਨੁੱਖਤਾ ਦਾ ਘਾਣ ਹੁੰਦਾ ਰਹਿੰਦਾ। ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਆਪਾਂ ਕੁਝ ਉਦਾਹਰਨਾਂ ਲੈਂਦੇ ਹਾਂ ਕਿ ਜਿਵੇਂ ਗੁਰੂ ਸਾਹਿਬ ਬਾਣੀ ਦਾ ਫਰਮਾਨ ਆ ਕਿ ਗਰਭਵਾਸ ਮੈਂ ਕੁਲ ਨਹੀਂ ਜਾਤੀ, ਜਾਤ ਪਾਤ ਦੀ ਗੱਲ ਆ।
ਹਾਂਜੀ,
ਅਸੀਂ ਦੇਖਦੇ ਹਾਂ ਕਿ ਜਾਤ ਪਾਤ ਦਾ ਕੋਹੜ ਅੱਜ ਵੀ ਸਮਾਜ ਵਿੱਚ ਜਿਹੜਾ ਉਹ ਵਿਆਪਕ ਰੂਪ ਵਿੱਚ ਦੇਖਿਆ ਜਾ ਸਕਦਾ। ਔਰ ਪਹਿਲਿਆਂ ਵਿੱਚ ਤਾਂ ਜਿਸ ਤਰ੍ਹਾਂ ਅਸੀਂ ਆਪਾਂ ਉਹ ਕਿਤਾਬਾਂ ਵਿੱਚ ਪੜ੍ਹਦੇ ਸੁਣਦੇ ਹਾਂ, ਧਰਮ ਗ੍ਰੰਥਾਂ ਵਿੱਚ ਇਸਦਾ ਬੜਾ ਜਿਹੜਾ ਬਿਆਨ ਆ, ਅੱਜ ਵੀ ਐਸੇ ਧਰਮ ਮੰਦਰ ਮੌਜੂਦ ਆ, ਉਹਨਾਂ ਦੀ ਹੋਂਦ ਆ ਜਿੱਥੇ ਅੱਜ ਵੀ ਕਿ ਜਨਮ ਤੋਂ ਹੀ ਜਿਹੜੇ ਮਨੁੱਖਾਂ ਨੂੰ ਨੀਵਾਂ ਸਮਝਿਆ ਗਿਆ, ਉਹਨਾਂ ਨੂੰ ਮੰਦਰ ਵਿੱਚ ਜਾਣ ਦੀ ਆਗਿਆ ਨਹੀਂ। ਹੁਣ ਸਾਡੇ ਵਿੱਚ ਭਾਵੇਂ ਜ਼ਾਤ ਪਾਤ ਨਹੀਂ, ਪਰ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਅਸੀਂ ਦੇਖਦੇ ਹਾਂ ਕਿ ਸਿੱਖ ਜਗਤ ਵੀ ਜ਼ਾਤ ਪਾਤ ਦੇ ਕੋਹੜ ਤੋਂ ਬਾਹਰ ਨਹੀਂ ਨਿਕਲ ਸਕਿਆ।
ਨਹੀਂ ਹੈ।
ਅੱਜ ਵੀ ਸਾਡੇ ਵਿੱਚ ਜ਼ਾਤ ਪਾਤ ਦਾ ਇਹ ਕੋਹੜ ਵਿਆਪਕ ਰੂਪ ਵਿੱਚ ਸਾਨੂੰ ਦੇਖਣ ਨੂੰ ਮਿਲਦਾ।
ਆਏ ਦਿਨ ਕਈ ਵਾਰ ਐਸੀਆਂ ਘਟਨਾਵਾਂ ਜਿਹੜੀਆਂ ਸਾਨੂੰ ਦੇਖਣ ਸੁਣਨ ਨੂੰ ਮਿਲਦੀਆਂ। ਹੁਣੇ ਹੀ ਪਿਛਲੇ ਹਫ਼ਤੇ ਇੱਕ ਜਿਹੜੀ ਆ ਉਹ YouTube 'ਤੇ ਇੱਕ ਵਾਇਰਲ ਹੋਈ ਹੈ ਇੱਕ ਪਿੰਡ ਦੀ ਘਟਨਾ, ਕਿ ਜਿੱਥੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਹ ਬੀੜ ਉਹਨਾਂ ਨੂੰ ਨਹੀਂ ਦਿੱਤੀ ਗਈ, ਕਿਉਂਕਿ ਉਹ ਜਿਹੜੇ ਆ ਉਹ ਅਖੌਤੀ ਨੀਵੀਂ ਜਾਤ ਵਿੱਚੋਂ ਆ। ਔਰ ਚਿਰ ਹੋਇਆ, ਅੱਜ ਤੋਂ ਸ਼ਾਇਦ ਕੋਈ ਪੈਂਤੀ ਕੁ ਸਾਲ ਪਹਿਲਾਂ ਦੀ ਗੱਲ ਆ, ਇਹ ਗੁਰਮਤਿ ਪ੍ਰਕਾਸ਼ ਵੀ ਬਕਾਇਦਾ ਛਪੀ ਸੀ, ਜਿਹੜਾ ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜਾ ਮੈਗਜ਼ੀਨ ਨਿਕਲਦਾ, ਕਿ ਮਲੇਰਕੋਟਲੇ ਦੇ ਲਾਗੇ ਇੱਕ ਪਿੰਡ ਵਿੱਚ ਬਜ਼ੁਰਗ ਚੜ੍ਹਾਈ ਕਰ ਗਿਆ, ਜਿਹੜਾ ਕਿ ਜਿਹਨੇ ਖੰਡੇ ਦੀ ਪੌਲ ਲਈ ਹੋਈ ਸੀ, ਪਰ ਕਥਿਤ ਉਹ ਮਜ਼੍ਹਬੀ ਸਿੰਘ ਸੀਗਾ।
ਠੀਕ, ਹਾਂਜੀ,
ਸਾਨੂੰ ਸ਼ਬਦ ਵਰਤਣੇ ਪੈ ਰਹੇ ਆ ਮਜਬੂਰੀ ਵਿੱਚ। ਸਾਡੇ ਲਈ ਸਿੱਖ ਸਿੱਖ ਆ, ਸਾਡੇ ਲਈ ਕੋਈ ਮਜ਼੍ਹਬੀ, ਜੱਟ, ਤਰਖਾਣ, ਭਾਪਾ, ਖੱਤਰੀ ਕੋਈ ਨਹੀਂ, ਸਾਡੇ ਲਈ ਸਿੱਖ ਸਿੱਖ ਆ।
ਠੀਕ ਹੈ। ਹੂੰ ਕੋਈ ਕੋਈ ਠੀਕ ਠੀਕ ਹੈ, ਠੀਕ
ਪਰ ਕਿਉਂਕਿ ਦੱਸਣ ਲਈ ਸਾਨੂੰ ਮਜਬੂਰੀ ਵਿੱਚ ਨਾ ਚਾਹੁੰਦਿਆਂ ਹੋਇਆਂ ਵੀ ਇਹ ਸ਼ਬਦ ਵਰਤਣਾ ਪੈ ਰਿਹਾ, ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਤੋਂ ਲੈ ਕੇ ਘਰੇ ਸਹਿਜ ਪਾਠ ਪ੍ਰਾਰੰਭ ਕਰ ਦਿੱਤਾ। ਪਰ ਜਦੋਂ ਉੱਥੋਂ ਦੇ ਜਿਹੜੇ ਜ਼ਿਮੀਂਦਾਰ ਸੀ ਉਹਨਾਂ ਨੂੰ ਪਤਾ ਲੱਗਾ ਕਿ ਮਜ਼੍ਹਬੀਆਂ ਦੇ ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ, ਤਾਂ ਉਹਨਾਂ ਨੇ ਵਿਰੋਧ ਕੀਤਾ ਇਸ ਗੱਲ ਦਾ, ਬਕਾਇਦਾ ਮੀਟਿੰਗ ਬੁਲਾ ਲਈ। ਉਹ ਫੈਸਲਾ ਹੋਇਆ ਵੀ ਇਹ ਤਾਂ ਬੜੀ ਮਾੜੀ ਗੱਲ ਹੋਈ। ਕਈਆਂ ਨੇ ਸਲਾਹ ਦਿੱਤੀ ਕਿ ਜਿਹੜੀ ਉਹ ਬੀੜ ਉੱਥੋਂ ਚੁੱਕ ਕੇ ਲੈ ਆਂਦੀ ਜਾਏ, ਤਾਂ ਫਿਰ ਕਈਆਂ ਨੇ ਸਲਾਹ ਦਿੱਤੀ ਵੀ ਹੁਣ ਪਾਠ ਆਰੰਭ ਹੋ ਚੁੱਕਾ ਤੇ ਚੰਗੇ ਨਹੀਂ ਲੱਗਦੇ ਕਿ ਆਪਾਂ ਪਾ ਜਿਹੜਾ ਉਹ ਬੀੜ ਲੈ ਆਈਏ। ਪਰ ਫਿਰ ਫੈਸਲਾ ਹੋਇਆ ਕਿ ਉਹ ਬੀੜ ਤਾਂ ਭਿੱਟੀ ਗਈ, ਪਰ ਜਦੋਂ ਉਹ ਬੀੜ ਜਦੋਂ ਸਮਾਪਤੀ ਹੋਊਗੀ ਤਾਂ ਉਸ ਬੀੜ ਨੂੰ ਦੂਜੀਆਂ ਬੀੜਾਂ ਨਾਲੋਂ ਅਲੱਗ ਰੱਖਿਆ ਜਾਏ ਤਾਂ ਕਿ ਦੂਜੀਆਂ ਬੀੜਾਂ ਨਾ ਪਿੱਟੀਆਂ ਜਾਣ। ਇਹ ਅੱਜ ਵੀ ਸਾਡੇ ਵਿੱਚ ਇਹ ਜ਼ਮੀਨੀ ਹਕੀਕਤ ਆ। ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਭਰਮ ਬਾਰੇ ਚਰਚਾ ਕਰਦੇ ਹਾਂ, ਜਦੋਂ ਕਬੀਰ ਸਾਹਿਬ ਕਹਿੰਦੇ ਆ ਕਿ ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਕਹੁਰੇ ਪੰਡਤ ਬਾਹਮਨ ਕਬ ਕੇ ਹੋਏ, ਬਾਹਮਨ ਕਹਿ ਕਹਿ ਜਨਮ ਮਤ ਖੋਏ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਬਾਟ ਕਾਹੀ ਨਹੀਂ ਆਇਆ, ਤੁਮ ਕਤ ਬ੍ਰਾਹਮਣ ਹਮ ਕਤ ਸੂਤ, ਹਮ ਕਤ ਲੋਹੂ ਤੁਮ ਕਤ ਦੂਤ।
ਠੀਕ
ਉਹਨੇ ਭਰਮ ਦਾ ਸ਼ਿਕਾਰ ਹੋਏ ਹੋਏ ਐਸਾ ਸਮਝੀ ਬੈਠੇ ਸੀ,
ਠੀਕ ਹੈ।
ਭਰਮ ਕਾਰਨ ਐਸਾ ਜਿਹੜਾ ਵਿਸ਼ਵਾਸ ਕੀਤਾ ਜਾ ਰਿਹਾ ਸੀ। ਜਾਂ ਜਿਵੇਂ ਕਬੀਰ ਸਾਹਿਬ ਇੱਕ ਥਾਂ ਹੋਰ ਥਾਂ ਫਰਮਾਉਂਦੇ ਆ ਕਿ ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਂਸ਼ੀ ਕਿਆ ਊਖਰ ਮਗਰ ਰਾਮ ਹਿਰਦੈ ਜੋ ਹੋਈ। ਕਿਉਂਕਿ ਭਰਮ ਕਾਰਨ ਇਹ ਸਮਝਿਆ ਜਾ ਰਿਹਾ ਸੀ ਆ ਕਿ ਜਿਹੜਾ ਓਖਰ ਦੀ ਧਰਤੀ ਆ, ਮਗਰ ਦੀ ਧਰਤੀ ਆ, ਇੱਥੇ ਜਿਹੜਾ ਮਰੂਗਾ ਉਹ ਖੋਤੇ ਦੇ ਜੁਣ ਪਊਗਾ, ਔਰ ਕਾਂਸ਼ੀ ਵੀ ਜਿਹੜਾ ਪ੍ਰਾਣ ਤਿਆਗੂਗਾ ਉਹ ਸ਼ਿਵਪੁਰ ਵਿੱਚ ਜਾਊਗਾ।
ਇਹ ਭਰਮ ਪੈ ਗਿਆ। ਆਹੋ, ਸੋ ਸ਼ਿਵਪੁਰੀ ਜਾਊ।
ਔਰ ਕਬੀਰ ਸਾਹਿਬ ਵਰਗੇ ਸੂਰਮਿਆਂ ਨੇ, ਜਿਨ੍ਹਾਂ ਨੇ ਆਪਣਾ ਬਹੁਤਾ ਸਮਾਂ ਕਾਂਸ਼ੀ ਵਿੱਚ ਹੀ ਬਿਤਾਇਆ, ਪਰ ਜਦੋਂ ਉਹਨਾਂ ਦਾ ਅੰਤ ਸਮਾਂ ਆਇਆ ਤਾਂ ਆਪ ਮਗਹਰ ਵਿੱਚ ਆ ਕੇ ਰਹਿਣ ਲੱਗ ਪਏ। ਇਸ ਭਰਮ ਨੂੰ ਮਿਟਾਉਣ ਲਈ ਔਰ ਉਹਨਾਂ ਦਾ ਬਕਾਇਦਾ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਤੋਂ ਵੱਧ ਸ਼ਬਦ ਵੀ ਆ ਕਿ ਜਿਵੇਂ ਉਹਨਾਂ ਦਾ ਇੱਕ ਸ਼ਬਦ ਆ ਕਿ ਜਿਉ ਜਲ ਛੋੜ ਬਾਹਰ ਪਿਓ ਮੀਨਾ, ਪੂਰਬ ਜਨਮ ਹਉ ਤਬ ਕਾ ਹੀਨਾ, ਅਬ ਕੋ ਰਾਮ ਕਵਨ ਕਤ ਮੋਰੀ, ਤਜੀ ਲੈ ਬਨਾਰਸ ਮਤ ਪਈ ਥੋਰੀ। ਇਸ ਵਿੱਚ ਜੋ ਆਮ ਲੋਕੀ ਉਹਨਾਂ ਬਾਰੇ ਸੋਚ ਰਹੇ ਆ, ਕੁਝ ਨੂੰ ਸਲਾਹ ਦੇ ਰਹੇ ਆ, ਕੋਈ ਹਮਦਰਦੀ ਜ਼ਾਹਰ ਕਰਦੇ ਆ, ਉਹਨਾਂ ਨੂੰ ਐਸਾ ਆਖ ਰਹੇ ਆ, ਉਹਨਾਂ ਨੂੰ ਉੱਥੇ ਜਾਣ ਤੋਂ ਰੋਕ ਰਹੇ ਆ, ਵਰਜ ਰਹੇ ਆ, ਤਾਂ ਕਬੀਰ ਸਾਹਿਬ ਇਹਨਾਂ ਸਾਰਿਆਂ ਦਾ ਜ਼ਿਕਰ ਕਰਦਿਆਂ ਕਹਿੰਦੇ ਆ ਕਿ ਐਸਾ ਆਖਿਆ ਜਾ ਰਿਹਾ, ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਵਾਰ ਮਗਹਰ ਉਠ ਆਇਆ, ਬਹੁਤ ਬਰਸ ਤਬ ਕੀਆ ਕਾਂਸ਼ੀ, ਮਰਨ ਪਿਆ ਮਗਹਰ ਕੀ ਬਾਸੀ, ਕਾਂਸ਼ੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੀ ਉਤਰਸ ਪਾਰੀ। ਕਹੋ ਗੁਰ ਗਜ ਸ਼ਿਵ ਸਭ ਕੋ ਜਾਣੈ, ਮੂਆ ਕਬੀਰ ਰਮਤ ਸ੍ਰੀ ਰਾਮੈ। ਇਹ ਭਰਮ ਸੀ, ਪਰ ਇਸ ਭਰਮ ਨੂੰ ਜਿਹੜਾ ਉਹ ਉਹਨਾਂ ਨੇ ਦੂਰ ਕਰਨ ਲਈ ਆਪ ਜਿਹੜਾ ਪ੍ਰੈਕਟੀਕਲ ਕਦਮ ਪੁੱਟੇ ਆ।
ਠੀਕ ਹੈ ਜੀ। ਹਾਂਜੀ, ਇਹ ਨੂੰ ਉਹ ਉਹਨਾਂ ਨੇ ਖੰਡਨ ਕਰਕੇ, ਹਾਂ,
ਤੋ ਇਹ ਭਰਮ ਦੇ ਰੂਪ ਆ ਜਿਨ੍ਹਾਂ ਨਾਲ ਜਿਹੜਾ ਉਹ ਸਮਾਜ, ਸੁਸਾਇਟੀ ਪ੍ਰਭਾਵਿਤ, ਉਹ ਸਮੇਂ ਹੀ ਪ੍ਰਭਾਵਿਤ ਨਹੀਂ ਹੋਈ, ਪਰ ਕਿ ਸਦੀਆਂ ਤੱਕ ਇਸ ਭਰਮ ਕਾਰਨ ਜਿਹੜਾ ਮਨੁੱਖ ਭਰਮੀ ਸੀ, ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਪੜ੍ਹ ਕੇ, ਸੁਣ ਕੇ, ਉਹਨਾਂ ਦੀ ਲਿਖਤਾਂ, ਉਹਨਾਂ ਦੇ ਵਿਖਿਆਨ ਪੜ੍ਹ ਸੁਣ ਕੇ ਮਨੁੱਖ ਸਦੀਆਂ ਤੱਕ ਇਸ ਭਰਮ ਦਾ ਸ਼ਿਕਾਰ ਹੋ ਕੇ ਨੁਕਸਾਨ ਕਰਦਾ ਰਿਹਾ, ਕਰ ਰਿਹਾ ਔਰ ਕਰਦਾ ਰਹੂਗਾ, ਜਿੰਨਾ ਚਿਰ ਮਨੁੱਖ ਦੀ ਇਹੋ ਜਿਹੀ ਹਾਲਤ ਆ।
ਹਾਂ, ਉਹ ਕਰ ਰਿਹਾ। ਠੀਕ।
ਜੀ।
ਨਹੀਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ, ਵੈਸੇ ਮੈਂ ਕੁਐਸਚਨ ਦੇਣਾ ਸੀ, ਤੁਸੀਂ ਜਵਾਬ ਦੇ ਹੀ ਦਿੱਤਾ ਕਿ ਬਾਣੀ ਜਿਹੜੀ ਹੈ ਉਹ ਭਰਮ ਨੂੰ ਕਿੱਦਾਂ ਹਟਾਉਂਦੀ ਹੈ, ਰਿਮੂਵ ਕਰਦੀ ਹੈ, ਸਾਡੇ ਮਨਾਂ ਦੇ ਵਿੱਚ ਉਹ ਜਿਹੜੀ ਨਿਰਭਉ ਵਾਲੀ ਫੀਲਿੰਗ ਲਿਆਂਦੀ ਹੈ ਤਾਂ ਕਿ ਉਹ ਭਰਮ ਜਿਹੜਾ ਉਹ ਨਿਕਲ ਜਾਏ ਤੇ ਇਲੂਜ਼ਨ ਨਿਕਲ ਕੇ ਅਸੀਂ ਸੱਚਿਆਰੇ ਨਾਲ ਜਿਹੜੀ ਜੁੜਨ ਦੀ ਗੱਲ ਕੀਤੀ ਜੀ, ਉਹਦੇ ਸੱਚ ਨਾਲ ਬਣੀਏ ਤੇ ਫਿਰ ਅਸੀਂ ਨਿਰਭਉ ਬਣ ਸਕੀਏ। ਸੋ ਅਸੀਂ ਇੱਥੇ ਹੀ ਆਪਣੀ ਅੱਜ ਦੀ ਇਹ ਸੰਕੋਚਦੇ ਹਾਂ। ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਦੱਸਿਆ ਕਿ ਗੁਰਬਾਣੀ ਵਿੱਚ ਭਰਮ ਦੀ ਕੀ ਰੂਪ ਰੇਖਾ ਹੈ ਔਰ ਬਾਣੀ ਵਿੱਚੋਂ ਅਸੀਂ ਪੜ੍ਹ ਕੇ ਇਸ ਭਰਮ ਦੇ ਵਿੱਚੋਂ, ਭਰਮ ਦੇ ਜਾਲ ਦੇ ਵਿੱਚੋਂ ਅਸੀਂ ਕਿੱਦਾਂ ਨਿਕਲ ਸਕਦੇ ਹਾਂ। ਹੁੰਦਾ ਨੁਕਸਾਨ ਹੀ ਹੈ ਜੇ ਅਸੀਂ ਭਰਮ ਵਿੱਚ ਰਹੀਏ, ਇਹ ਵੀ ਗੁਰਬਾਣੀ 'ਚ ਹੈਗਾ। ਤੇ ਗੁਰਬਾਣੀ ਵਿੱਚ ਭਰਮ ਵਿੱਚੋਂ ਨਿਕਲ ਕੇ ਅਸੀਂ ਐਜ਼ ਏ ਇੰਡੀਵਿਜੂਅਲ ਅਸੀਂ ਆਪਣਾ ਫਾਇਦਾ ਕਰ ਸਕਦੇ ਹਾਂ। ਫਾਇਦਾ ਇਨ ਦਿਸ ਸੈਂਸ ਕਿ ਅਸੀਂ ਆਪਣੇ ਆਪ ਨੂੰ ਅਪਲੋਡ ਅਪ ਅਪਗ੍ਰੇਡ ਕਰਕੇ ਵਧੀਆ ਤਰੀਕੇ ਨਾਲ ਜੀਣ ਦੇ ਤਰੀਕੇ ਔਰ ਸਮਾਜ ਵਿੱਚ ਵਧੀਆ ਵਿਚਰ ਸਕਦੇ ਹਾਂ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਇਹ ਰਿਕੁਐਸਟ ਹੈ, ਦਰਸ਼ਕਾਂ ਨੂੰ ਦੇਖਿਆ ਕਰੋ, ਪੂਰਾ ਦੇਖਿਆ ਕਰੋ ਤਾਂ ਕਿ ਸਮਝ ਆ ਸਕੇ ਔਰ ਕਮੈਂਟ ਸ਼ੇਅਰ ਕਰਿਆ ਕਰੋ। ਭਾਈ ਸਾਹਿਬ, ਤੁਹਾਨੂੰ ਵੀ ਤੇ ਦਰਸ਼ਕ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ।